ਇਸ ਵੇਲੇ ਦੀਆਂ ਜਿਹੜੀਆਂ ਤੁਹਾਨੂੰ ਦੋ ਖਬਰਾਂ ਸੁਣਾਉਣੇ ਆ, ਦੋ ਖਬਰਾਂ ਦਾ ਵੱਡਾ ਰੁੱਖ ਕਰਦੇ ਆ। ਵੱਡੀ ਖਬਰ ਜੁੜੀ ਆ ਕਿ ਇੱਕ ਤਾਂ ਡੀਆਈਜੀ ਭੁੱਲਰ ਦੇ ਨਾਲ ਖਬਰ ਜੁੜੀ ਆ, ਦੂਜੀ ਜੁੜੀ ਆ ਕਰਨਲ ਪਰਿਵਾਰ ਦੇ ਨਾਲ ਤੇ ਨਾਲ ਜਸਪ੍ਰੀਤ ਸਿੰਘ ਦੇ ਨਾਲ। ਤੇ ਵੀਡੀਓ ਨੂੰ ਚੱਲਦੇ ਚੱਲਦੇ ਜਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜਰੂਰ ਲਿਖੀ ਜਾਇਓ। ਆਪਾਂ ਖਬਰ ਸ਼ੁਰੂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੱਸਿਆ ਗਿਆ ਕਿੰਨੀ ਵਾਰੀ ਕਿ ਜਿਹੜਾ ਪੁਲਿਸ ਦਾ ਰਵੱਈਆ ਗਾ, ਪੁਲਿਸ ਦੇ ਜਿਹੜੇ ਇਖਤਿਆਰ ਨੇ ਜਾਂ ਪੁਲਿਸ ਜਿਹੜਾ ਕਿ ਵਰਦੀ ਦੇ ਹੰਕਾਰ ਦੇ ਵਿੱਚ ਜਾਂ ਆਪਾਂ ਸਟਾਰਾਂ ਦੀ ਗਿਣਤੀ ਦੇ ਵਿੱਚ ਸਭ ਤੋਂ ਜ਼ਿਆਦਾ ਕਿ ਜਿਹੜਾ ਇਹ ਆਪਣੇ ਆਪ ਨੂੰ ਪਾਵਰਫੁੱਲ ਮੰਨਦੇ ਆ। ਛੋਟੇ ਮੋਟੇ ਨੂੰ ਤਾਂ ਇਹ ਐ ਸਮਝਦੇ ਆ ਕਿ ਇਹ ਤਾਂ ਜਿਹੜਾ ਇੱਕ ਧਰਤੀ ਉੱਤੇ ਕੀੜੇ ਮਕੌੜੇ ਤੁਰੇ ਫਿਰਦੇ ਆ, ਕਿ ਇਹਨਾਂ ਨੂੰ ਲੱਗਦਾਗਾ ਕਿ ਸਾਡੇ ਹੀ ਹਮੇਸ਼ਾ ਜਿੱਤ ਹੋਣੀ ਆ, ਸਾਡਾ ਡੰਡਾ, ਸਾਡੇ ਕੋਲ ਹੀ ਕਾਨੂੰਨ ਆ, ਅਸੀਂ ਕਾਨੂੰਨ ਦੇ ਪਾੜੇ ਹੋਏ ਆ, ਸਾਡੀ ਸਰਕਾਰ ਆ। ਹੁਣ ਤੁਹਾਨੂੰ ਪਹਿਲਾਂ ਮੈਂ ਖਬਰ ਸੁਣਾਉਣਾਗਾ ਡੀਆਈਜੀ ਭੁੱਲਰ ਹੁਣ ਜਿਹੜਾ ਕਿ ਸੀਬੀਆਈ ਵੱਲੋਂ ਜਿਹੜਾ ਕਰੀਬ ਤਿੰਨ ਸੌ ਪੇਜਾਂ ਦੀ ਜਿਹੜੀ ਫਾਈਲ ਆ ਉਹ ਦਰਜ ਕੀਤੀ ਆ, ਉਹਦੇ ਵਿੱਚ ਜਿਹੜਾ ਡੀਆਈਜੀ ਭੁੱਲਰ ਜਿਹੜਾ ਫਸਦੇ ਨਜ਼ਰ ਦਿਖਾਈ ਦੇ ਦੇ ਰਹੇ ਨੇ। ਨਾਲ ਹੀ ਜਿਹੜਾ ਉਸਦਾ ਕਮਾਊ ਪੁੱਤਰ ਆ ਜਿਹੜਾ ਕਿਸਾਨੂ ਆ ਜਿਹੜਾ ਉਹ ਵੀ ਜਿਹੜਾ ਹੁਣ ਬੁਰੀ ਤਰ੍ਹਾਂ ਫਸ ਗਿਆ। ਕਹਿਣ ਦਾ ਭਾਵ ਕਿ ਜਿਹੜਾ ਭੁੱਲਰ ਨੂੰ ਫਸਾ ਗਿਆ ਜਿਹੜਾ ਭੁੱਲਰ ਆ, ਤੇ ਜਿਹੜਾ ਚਾਰਜ ਸ਼ੀਟ ਆ ਜਿਹੜੀ ਅੱਜ ਦਾਖਲ ਹੋ ਚੁੱਕੀ ਆ। ਦੂਸਰੀ ਖਬਰ ਜੁੜੀ ਆ ਉਹ ਕਰਨਲ ਪਰਿਵਾਰ ਪੁਸ਼ਪਿੰਦਰ ਸਿੰਘ ਕਰਨਲ ਫੌਜ ਦਾ, ਉਹ ਫੌਜ ਨੂੰ ਸਾਡਾ ਸਲੂਟ ਆ, ਦਿਲੋਂ ਸਲੂਟ ਆ। ਅਸੀਂ ਫੌਜ ਕਰਦੇ ਆ, ਰਿਸਪੈਕਟ ਕਰਦੇ ਆ, ਕਰਨੀ ਵੀ ਚਾਹੀਦੀ ਆ, ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਆ। ਪਰ ਦੂਸਰੇ ਪਾਸੇ ਖਾਕੀ ਧਾਰੀ ਵਰਦੀ ਗੁੰਡਿਆਂ ਵੱਲੋਂ ਜਿਹੜਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਤੇ ਉਹਦੇ ਪੁੱਤਰ ਅੰਗਦ ਬਾਠ ਨੂੰ ਬੁਰੀ ਤਰ੍ਹਾਂ ਜਿੱਥੇ ਕੁੱਟਿਆ ਗਿਆ, ਉਸ ਤੋਂ ਪਹਿਲਾਂ ਇਹ ਠੀਕ ਆ ਜਿਹੜਾ ਕਿ ਆਪਾਂ ਕਹਿ ਦਈਏ ਕਿ ਪੰਜ ਸੱਤ ਘੰਟੇ ਪਹਿਲਾਂ ਜਿਹੜਾ ਕਿ ਇੱਕ ਐਨਕਾਊਂਟਰ ਕਰਦੇ ਆ, ਜਿਹੜਾ ਕਿ ਫੇਕ ਐਨਕਾਊਂਟਰ ਆ ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ। ਮੈਂ ਤੁਹਾਨੂੰ ਪਹਿਲਾਂ ਕਿੰਨੀ ਵਾਰੀ ਦੱਸਿਆ ਕਿ ਉਹ ਮੁੰਡਾ ਨੌਜਵਾਨ ਜਿਹੜਾ ਕੈਨੇਡਾ ਤੋਂ ਆਉਂਦਾ, ਜਿਹੜਾ ਇਹ ਦੋ ਸੌ ਦੇ ਉੱਤੇ ਲੱਗਦਾ ਕਿ ਉਹਨੇ ਮੁੰਡਾ ਅਗਵਾ ਕੀਤਾ, ਉਹਨੇ ਬੱਚਾ ਅਗਵਾ ਕੀਤਾ। ਆਪਾਂ ਇਸ ਗੱਲ ਨੂੰ ਇੱਕ ਪਾਸੇ ਰੱਖ ਲਈਏ ਕਿ ਭਾਈ ਹਾਂ ਉਹ ਦੋਸ਼ੀ ਹੋਊਗਾ, ਆਪਾਂ ਇੱਕ ਪਾਸੇ ਰੱਖ ਲੈਂਦੇ ਆ ਕਿ ਭਾਈ ਉਹ ਦੋਸ਼ੀ ਹੋਊਗਾ, ਉਹਨੇ ਮੁੰਡਾ ਚੁੱਕ ਲਿਆ ਹੋਣਾ। ਪਰ ਇਹ ਕਿੱਥੋਂ ਦਾ ਜਿਹੜਾ ਕਾਨੂੰਨ ਆ ਕਿ ਜਿਹੜਾ ਤੁਸੀਂ ਉਹਨੂੰ ਗੱਡੀ ਲੱਗਦੀ ਆ ਕਹਿੰਦੇ ਮਗਰ ਕਣਕਾਂ ਦੇ ਵਿੱਚ ਜਾ ਕੇ ਉਹ ਫੜਿਆ ਜਾਂਦਾ ਜਿਹੜਾ ਜਸਪ੍ਰੀਤ ਸਿੰਘ ਆ ਸੀਆਂ ਦੌਦ ਵਾਲਾ, ਤੇ ਉਹਨੇ ਹੱਥ ਖੜੇ ਕਰ ਦਿੱਤੇ। ਜਿਹੜਾ ਪਰਿਵਾਰ ਦੇ ਕੋਲੇ ਵੀਡੀਓ ਆ, ਉਹ ਜਿਹੜੀ ਵੀਡੀਓ ਮੌਜੂਦ ਆ, ਹਾਈ ਕੋਰਟ ਦੇ ਵਿੱਚ ਉਹਦਾ ਕੇਸ ਆ ਜਿਹੜਾ ਹੁਣ ਸੀਬੀਆਈ ਕੋਲੇ ਜਾਣਾਗਾ ਅੱਗੇ, ਉਹਦੇ ਵਿੱਚ ਉਹ ਵੀਡੀਓ ਜਿਹੜੀ ਸ਼ਾਮਲ ਕਰਨਗੇ ਕਿਸ ਤਰ੍ਹਾਂ ਉਹਨੂੰ ਇੱਕ ਸਮਾਧ ਦੇ ਕੋਲ ਜਾ ਕੇ ਜਿਹੜਾ ਅੱਧੇ ਘੰਟੇ ਬਾਅਦ ਜਿਹੜਾ ਉਹਦੇ ਸੱਤ ਗੋਲੀਆਂ ਮਾਰ ਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ। ਉਸ ਤੋਂ ਪਹਿਲਾਂ ਵੀ ਜਿਹੜਾ ਫਰਜ਼ੀ ਪੁਲਿਸ ਮੁਕਾਬਲੇ ਜਿਹੜੇ ਬਹੁਤ ਐਨਕਾਊਂਟਰ ਕੀਤੇ ਆ ਪੁਲਿਸ ਨੇ, ਜਿਹੜਾ ਇਹ ਉੱਨੀ ਸੌ ਬਾਨਵੇਂ ਤਰਾਨਵੇਂ ਦਹਾਕੇ ਵਾਲਾ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਅਜੇ ਉਹ ਸਜ਼ਾਵਾਂ ਭੁਗਤ ਰਹੇ ਆ, ਉਹਨਾਂ ਤੋਂ ਸਬਕ ਨਹੀਂ ਲੈਤਾ। ਤੇ ਧੜਾ ਧੜ ਜਿਹੜਾ ਕਿ ਹਰ ਜਿਹੜਾ ਆਪਾਂ ਦੇਖਦੇ ਆ ਹਰ ਇੱਕ ਦਿਨ ਛੱਡ ਕੇ, ਕੀ ਆਖਣਾ ਕਿ ਇੱਕ ਅੱਧਾ ਦਿਨ ਲੰਘ ਗਿਆ ਹੋਵੇ ਮਹੀਨੇ ਦੇ ਵਿੱਚ, ਨਹੀਂ ਥਾਂ ਥਾਂ ਤੇ ਐਨਕਾਊਂਟਰ ਹੋ ਰਹੇ ਆ, ਫੇਕ ਐਨਕਾਊਂਟਰ ਹੋ ਰਹੇ ਆ।
ਤੇ ਜਿਹੜਾ ਉਹ ਸੀਹਾਂ ਦੌਦ ਵਾਲਾ ਜਿਹੜਾ ਹੁਣ ਇਹਨਾਂ ਚਾਰੇ ਇੰਸਪੈਕਟਰਾਂ, ਡੀਐਸਪੀ, ਐਸਐਸਪੀ ਦੀ ਜਿਹੜਾ ਗਲੇ ਦੀ ਹੱਡੀ ਬਣਦਾ ਨਜ਼ਰ ਆ ਰਿਹਾ ਹੈਗਾ। ਹੁਣ ਤੁਹਾਨੂੰ ਦੱਸ ਦਈਏ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਜਿਹੜਾ ਕਿ ਫੌਜ ਦਾ ਕਰਨਲ ਹੁੰਦਾ, ਉਹ ਤੁਹਾਨੂੰ ਸਾਰੀ ਕਹਾਣੀ ਦਾ ਪਿਛਲੀ ਦਾ ਪਤਾ ਹੈਗਾ ਕਿ ਭਾਈ ਆਹ ਕੁਝ ਹੋਇਆ, ਆਹ ਕੁਝ ਹੋਇਆਗਾ। ਫਿਰ ਕਿਵੇਂ ਸੀਬੀਆਈ ਕੋਲ ਜਿਹੜਾ ਕੇਸ ਜਾਂਦਾਗਾ ਤੇ ਫਿਰ ਸੀਬੀਆਈ ਦੇ ਵੱਲੋਂ ਜਿਹੜਾ ਹੁਣ ਸਾਰੀਆਂ ਇਨਕੁਆਇਰੀਆਂ ਦੱਸਿਆ ਜਾ ਰਿਹਾ ਕਿ ਮੁਕੰਮਲ ਹੋ ਗਈਆਂ ਨੇ, ਲਗਭਗ ਤੈਅ ਹੋ ਚੁੱਕਿਆ ਹੈਗਾ। ਹੁਣ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਉਹਨਾਂ ਦੀ ਪਤਨੀ ਆ ਪੁਸ਼ਪਿੰਦਰ ਕੌਰ ਬਾਠ ਵੱਲੋਂ ਜਿਹੜਾ ਇੱਕ ਬੜਾ ਲੰਬਾ ਸੰਘਰਸ਼ ਲੜਿਆ, ਆਖਰ ਉਹ ਪਤਨੀ ਜਿਹੜੀ ਕਿ ਦਿਨ ਰਾਤ ਉਹ ਥੱਕੀ ਨਹੀਂ, ਅੱਕੀ ਨਹੀਂ, ਪਰ ਬੰਦਾ ਕਹਿੰਦੇ ਹੁੰਦੇ ਆ ਕਿ ਜਦੋਂ ਪਤਾ ਹੁੰਦਾ ਕਿ ਇੱਕ ਫੌਜ ਦਾ ਕਰਨਲ ਆ, ਦੂਸਰਾ ਉਹਦੇ ਸਿਰ ਦਾ ਪਗਨੇ ਸਾਈਂ ਆ, ਜਿਹਨੂੰ ਕਿ ਪਤੀ ਦੇਵਤਾ ਮੰਨਦੀਆਂ ਕਈ ਜਿਹੜੀਆਂ ਔਰਤਾਂ ਨੇ, ਵਿੱਚ ਕੁਝ ਕੁਲਹਿਣੀਆਂ ਵੀ ਹੁੰਦੀਆਂ ਨੇ, ਉਹ ਤੁਹਾਨੂੰ ਪਤਾ ਹੈਗਾ। ਪਰ ਜਿਹੜਾ ਕਿ ਉਸ ਔਰਤ ਵੱਲੋਂ ਸਾਨੂੰ ਉਹਦਾ ਵੀ ਸਲੂਟ ਆ ਜਸਵਿੰਦਰ ਕੌਰ ਬਾਠ ਦਾ, ਬਾਠ ਨੂੰ, ਕਿਉਂਕਿ ਉਹਨੇ ਬੜੀ ਸੋਹਣੀ, ਬੜੀ ਵੱਡੀ ਲੜਾਈ ਲੜੀ, ਬੜੀ ਤਰੀਕੇ ਦੇ ਨਾਲ ਲੜਾਈ ਲੜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਲੜਾਈ ਨੂੰ ਜਿਹੜਾ ਸੀਬੀਆਈ ਦੀ ਬਰੂਹਾਂ ਤੱਕ ਜਿਹੜਾ ਭਜਾ ਦਿੱਤਾ। ਉਸ ਤੋਂ ਬਾਅਦ ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਚਾਰ ਇੰਸਪੈਕਟਰ ਤੇ ਕਰੀਬ ਚਾਰ ਦੇ ਹੋਰ ਮੁਲਾਜ਼ਮ ਅੱਠ, ਤੇ ਨਾਲ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਡੀਐਸਪੀ ਹੈ, ਜਿਹੜਾ ਕਿ ਦਿਲਬਾਗ ਸਿੰਘ ਆ ਡੀਐਸਪੀ, ਨਾਲ ਐਸਐਸਪੀ ਨਾਨਕ ਸਿੰਘ ਹੁਣ ਡੀਆਈਜੀ ਬਣ ਗਿਆ, ਤੇ ਇਹਦਾ ਤੱਕ ਜਿਹੜਾ ਕੇਸ ਖੁੱਲੂਗਾ ਜਿਹੜਾ ਉਹ ਫੇਕ ਐਨਕਾਊਂਟਰ ਜਿਹੜਾ ਕੀਤਾ ਬੱਚੇ ਦਾ। ਤੇ ਨਾਲ ਇਹ ਦੱਸਿਆ ਜਾ ਰਿਹਾ ਕਿ ਇਸੇ ਮਾਮਲੇ ਦੇ ਵਿੱਚ ਕਰੀਬ ਬਾਰਾਂ ਤੇਰਾਂ ਜਿਹੜਾ ਪੁਲਿਸ ਮੁਲਾਜ਼ਮਾਂ ਜਿਹੜੇ ਉਹ ਟੰਗੇ ਜਾਣਗੇ, ਜਿਹੜਾ ਸੀਬੀਆਈ ਦੀ ਕੋਰਟ ਵੱਲੋਂ ਜਿਹੜਾ ਥੋੜੇ ਦਿਨਾਂ ਦੇ ਵਿੱਚ ਜਿਹੜਾ ਮੁਕੰਮਲ ਸਾਰਾ ਕੁਝ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਪੰਡ ਆ ਜਿਹੜੀ ਪਾਪਾਂ ਦੀ, ਉਹਨੂੰ ਸਾਰਿਆਂ ਨੂੰ ਗਠੜੀ ਉਹਦੀ ਬੰਨ ਲਈ ਆ, ਜਿਹੜੀ ਪਟਾਰੀ ਆ ਜਿਹੜੀ ਉਹ ਖੁੱਲਣ ਵਾਲੀ ਆ। ਤੇ ਹੁਣ ਜਿਹੜੇ ਕਿ ਚਾਰ ਉਹ ਇੰਸਪੈਕਟਰ ਆ ਰੌਣੀ ਸਿੰਘ, ਤੁਹਾਨੂੰ ਦੱਸ ਦਈਏ ਕਿ ਉਹਨਾਂ ਚਾਰ ਇੰਸਪੈਕਟਰ ਆ, ਰੌਣੀ ਸਿੰਘ ਹੋ ਗਿਆ, ਹਾਰ ਹਰੀ ਬੋਪਾ ਰਾਏ ਹੋ ਗਿਆ, ਪੁਸ਼ਪਿੰਦਰ ਸਿੰਘ ਹੋ ਗਿਆ। ਹੁਣ ਦੱਸਿਆ ਜਾ ਰਿਹਾ ਕਿ ਕੁੱਲ ਤੇਰਾਂ ਚੌਦਾਂ ਮੁਲਾਜ਼ਮ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਅੱਠ ਨੂੰ ਜਿਹੜਾ ਉਹਦੇ ਵਿੱਚ ਸਜ਼ਾ ਹੋ ਚੁੱਕੀ ਆ, ਜਿਹੜਾ ਕਿ ਲਗਭਗ ਤੈਅ ਹੋ ਚੁੱਕਿਆ ਸਜ਼ਾ ਦਾ ਜਿਹੜਾ ਬਿਗਲ ਉਹ ਵੱਜਣ ਵਾਲਾ ਹੈਗਾ। ਤੇ ਨਾਲ ਹੀ ਜਸਪ੍ਰੀਤ ਸਿੰਘ ਦਾ ਜਿਹੜਾ ਫੇਕ ਐਨਕਾਊਂਟਰ ਕੀਤਾ ਸੀ, ਉਹਦੇ ਵਿੱਚ ਐਸਐਸਪੀ, ਡੀਐਸਪੀ ਦੇ ਤੱਕ ਜਿਹੜੇ ਚਾਰ ਇਹ ਇੰਸਪੈਕਟਰ ਆ, ਕਰੀਬ ਚੌਦਾਂ ਜਾਣੇ ਜਿਹੜੇ ਸ਼ਾਮਲ ਨੇ ਉਹਦੇ ਵਿੱਚ ਇਹ ਦੱਸੇ ਜਾ ਰਹੇ ਨੇ ਕਿ ਕਿੰਨਾ ਜਿਹੜੇ ਕਿ ਡੀਜੀ ਜਿਹੜਾ ਡੀਐਸਪੀ, ਮਾਫ ਕਰਨਾ, ਡੀਐਸਪੀ ਦਾ ਜਿਹੜਾ ਇੱਕ ਰੀਡਰ ਆ, ਉਹਦੇ ਵੱਲੋਂ ਕਿਵੇਂ ਤਾੜ-ਤਾੜ ਗੋਲੀਆਂ ਮਾਰੀਆਂ ਗਈਆਂ, ਜਿਹੜਾ ਉਹ ਵੀ ਜਿਹੜਾ ਹੁਣ ਇਹ ਫਸਦੇ ਨਜ਼ਰ ਆ ਰਹੇ ਨੇ। ਹੁਣ ਕੜਿੱਕੀ ਦੇ ਵਿੱਚ ਇਹਨਾਂ ਦਾ ਜਿਹੜਾ ਜੇਲ੍ਹ ਦੇ ਵਿੱਚੋਂ ਨਿਕਲਣਾ ਜਿਹੜਾ ਮੁਸ਼ਕਲ ਹੋ ਗਿਆ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਕਿ ਸੀਬੀਆਈ ਕਿਹੜਾ ਕਿੱਥੋਂ ਤੱਕ ਜਾ ਰਹੀ ਹੈ ਤੇ ਕਿੰਨੇ ਕਿੰਨੇ ਜਿਹੜੇ ਆਪਾਂ ਕਹਿੰਦੇ ਕਿ ਢਾਬੇ ਵਾਲੇ ਤੋਂ ਲੈ ਕੇ ਜਿਹੜਾ ਪੁਸ਼ਪਿੰਦਰ ਬਾਠ ਦੇ ਜਿਹੜੇ ਸਾਰੇ ਬਿਆਨ ਆ ਜਿਹੜੇ ਉਹ ਦਰਜ ਕਰ ਲਏ ਆ, ਤੇ CBI ਵੱਲੋਂ ਜਿਹੜਾ ਅਗਲੇ ਕਦਮ ਆ ਜਿਹੜੇ ਉਹ ਐਸਐਸਪੀ ਨਾਨਕ ਸਿੰਘ ਦੇ ਕੋਲ ਜਾਣੇ ਆ, ਤੇ ਕਿਹਨੇ ਜਿਹੜਾ ਕੁੱਟਿਆ ਤੇ ਕਿਉਂ ਨਾਨਕ ਸਿੰਘ ਨੇ ਜਿਹੜਾ ਮੌਕੇ ਤੇ ਜਿਹੜਾ ਉਹ ਉਹਨਾਂ ਉੱਪਰ ਜਿਹੜਾ ਪਰਚਾ ਦਰਜ ਕਿਉਂ ਨਹੀਂ ਕੀਤਾ। ਜਿਹੜਾ ਚਾਰ ਇੰਸਪੈਕਟਰਾਂ ਤੇ ਬਾਰਾਂ ਮੁਲਾਜ਼ਮ ਹੋਰ ਸੀ ਕੁੱਲ। ਦੱਸੇ ਜਾ ਰਹੇ ਕਿ ਉੱਥੇ ਰਾਤ ਦੇ ਸਮੇਂ ਤੇ ਜਿਹੜਾ ਜੋ ਕੁਝ ਹੋਇਆ ਵਾਕਾ ਉਹ ਤੁਹਾਡੇ ਸਾਰਿਆਂ ਦੇ ਯਾਦ ਆ, ਪਰ ਇਹਦੇ ਵਿੱਚ ਅਣਗਹਿਲੀ ਕਿੰਨੇ ਕਿੰਨੇ ਅਫਸਰਾਂ ਦੀ ਆ ਉਹ ਸਾਰੇ ਟੰਗੇ ਜਾਣਗੇ। ਇਹ ਤੇ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਰਨਲ ਪਰਿਵਾਰ ਦੇ ਮਾਮਲੇ ਦੇ ਵਿੱਚ ਬੇਸ਼ੱਕ ਅੱਜ ਪੁਲਿਸ ਵਾਲੇ ਜਿਹੜਾ ਮਿੰਨਤਾਂ ਕਰੀ ਜਾਂਦੇ ਆ ਕਿ ਸਾਨੂੰ ਬਚਾ ਦਿਓ, ਅਸੀਂ ਨਿਰਦੋਸ਼ ਹਾਂ, ਸਾਨੂੰ ਐਂ ਕਰ ਦਿਓ, ਅਸੀਂ ਫਲਾਨਾ ਕਰ ਦਿਓ। ਉਹੀ ਹੰਕਾਰ ਪਹਿਲਾਂ ਸਿਰ ਚੜ੍ਹ ਬੋਲਦਾ ਸੀ, ਉਹੀ ਲੱਗਦਾ ਸੀ ਕਿ ਸਾਨੂੰ ਦਸ ਦਸ ਲੱਖ ਰੁਪਇਆ ਆਉਣਾਗਾ, ਮੋਢੇ ਤੇ ਇੱਕ ਇੱਕ ਸਟਾਰ ਹੋਰ ਵੱਧ ਜਾਣਾਗਾ ਤੇ ਸਾਨੂੰ ਕਿਹੜਾ ਪੁੱਛਣ ਵਾਲਾਗਾ ਕਿ ਅਸੀਂ ਕਰਨਲ ਨੂੰ ਕੁੱਟ ਦਿੱਤਾ। ਤੇ ਕਰਨਲ ਕਹੀ ਗਿਆ ਕਿ ਭਾਈ ਮੈਂ ਫੌਜ ਦਾ ਕਰਨਲ ਆ, ਤੁਸੀਂ ਤੁਸੀਂ ਦੇਖੋ ਮੇਰਾ I card. ਕਹਿੰਦੇ I card ਦਾ ਸਵੇਰੇ ਦੇਖੇਗਾ ਜੇ ਤੂੰ ਬਚ ਬਚੇਗਾ। ਜਾਣੀ ਕਿ ਐਡਾ ਗਰੂਰ, ਐਡਾ ਹੰਕਾਰ, ਉਹ ਹੰਕਾਰ ਜਿਹੜਾ ਹੁਣ ਉਹਨਾਂ ਚਾਰ ਪੁਲਿਸ ਇੰਸਪੈਕਟਰਾਂ ਸਮੇਤ ਜਿਹੜਾ ਚੌਦਾਂ ਜਣਾਂ ਨੂੰ ਲੈ ਕੇ ਬਹਿ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੜੇ ਕਿਹੜੇ ਅਫਸਰ ਆ ਉਹ ਜੇਲ੍ਹ ਯਾਤਰਾ ਕਰਦੇ ਆ, ਤੇ ਨਾਲ ਹੀ ਜਸਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਹੈਗਾ ਉਹ ਕਿੱਥੇ ਤੱਕ ਪਹੁੰਚਦਾ ਇਹ ਵੀ ਤੁਹਾਨੂੰ ਦੱਸਦੇ ਆ। ਅਗਲੀ ਸੁਣਵਾਈ ਜਿਹੜਾ ਜਨਵਰੀ ਦੇ ਵਿੱਚ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।